ਸਤਿ ਸ਼੍ਰੀ ਅਕਾਲ ਜੀ, Ivory Boutique ਤੋਂ ਸਿਮੀ ਚੀਮਾ। ਅੱਜ ਫਿਰ ਅਸੀਂ ਨਵੇਂ-ਨਵੇਂ ਸੂਟ ਲੈ ਕੇ ਆਏ ਹਾਂ ਜਿਹੜੇ ਕਿ ਤੁਹਾਨੂੰ ਬਹੁਤ ਪਸੰਦ ਆਣਗੇ। ਇਹ ਹੈਂਡ ਵਾਸ਼ ਨੇ ਸਾਰੇ ਸੂਟ। ਬਸ ਥੋੜੀ ਜਿਹੀ ਇੱਕ ਰਿਕੁਐਸਟ ਹੈ ਤੁਹਾਨੂੰ ਕਿ ਜਦੋਂ ਵੀ ਤੁਸੀਂ ਇਹ ਸੂਟ ਦੇਖਦੇ ਹੋ ਤੇ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਆਪਣੇ ਕੋਲ ਸੇਵ ਕਰਕੇ ਨਾ ਰੱਖਿਓ ਪਲੀਜ਼, ਇਹਨੂੰ ਸਾਨੂੰ ਸੈਂਡ ਜ਼ਰੂਰ ਕਰ ਦਿਓ ਸਾਡੇ ਨੰਬਰ ਤੇ, Ivory Boutique ਦੇ ਨੰਬਰ ਤੇ। ਇਹ ਸੂਟ ਪਲੀਜ਼ ਜਿੰਨਾ ਛੇਤੀ ਹੋ ਸਕੇ ਉਨਾ ਕਰ ਸਕਿਓ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਇਹ ਥੋੜੀ ਪ੍ਰੋਬਲਮ ਆਈ ਸੀਗੀ। ਮੇਰੇ ਬਹੁਤ ਸਾਰੇ ਜਿਹੜੇ ਫਰੈਂਡ ਸਰਕਲ ਸੀਗਾ ਉਹਨਾਂ ਨੇ ਸਕਰੀਨਸ਼ਾਟ ਤਾਂ ਲੈ ਲਏ ਪਰ ਉਹ ਸੈਂਡ ਨਹੀਂ ਕੀਤੇ। ਜਦ ਤੱਕ ਉਹਨਾਂ ਦੇ ਫੋਨ ਆਏ ਤੇ ਸਕਰੀਨਸ਼ਾਟ ਮੇਰੇ ਕੋਲ ਪਹੁੰਚੇ, ਉਹ ਸੂਟ ਜਾ ਚੁੱਕੇ ਸੀਗੇ। ਉਹ ਜਿਨ੍ਹਾਂ ਨੇ ਲੈਣੇ ਸੀਗੇ ਉਹ ਬਹੁਤ ਫਾਸਟ ਥੋੜਾ ਜਿਹਾ ਤੁਹਾਨੂੰ <laughs> ਪਲੀਜ਼। ਤੇ ਆਪਣਾ ਨੰਬਰ ਹੋਵੇਗਾ ਇਹਦਾ Ivory Boutique ਦਾ 84274 88105, 8 ਸੌਰੀ 8427488105। ਹਾਂਜੀ, ਆਪਣਾ ਪਹਿਲਾ ਸੂਟ ਹੋਵੇਗਾ ਅਨੀਅਨ ਕਲਰ ਦੇ ਵਿੱਚ। ਅਨੀਅਨ ਕਲਰ ਦੇ ਵਿੱਚ ਸੂਟ ਹੈ। ਇਹਦੇ ਨੈਕ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਤੇ ਥੋੜਾ ਥੋੜਾ ਹੈਂਡ ਵਰਕ ਵੀ ਹੈਗਾ। ਇਹਦੇ ਘੇਰੇ ਤੇ ਵੀ ਡਿਜ਼ਾਈਨਿੰਗ ਹੈਗੀ ਆ ਤੇ ਇਹਦੇ ਘੇਰੇ ਤੇ ਹੈਂਡ ਵਰਕ ਵੀ ਹੈ ਥੋੜਾ। ਸਲੀਵਸ ਦਾ ਜਿਹੜਾ ਪ੍ਰਿੰਟ ਹੈ ਉਹ ਥੋੜਾ ਜਿਹਾ ਸਲੀਕ ਹੋ ਗਿਆ ਇਹਦਾ। ਇਹ ਤੇ ਫਲਾਵਰਸ ਨੇ ਤੇ ਇਹਦਾ ਪ੍ਰਾਈਸ ਹੋਵੇਗਾ 995। ਸਲਵਾਰ ਇਹਦੀ ਪਲੇਨ ਹੈ, ਇਹ ਵੀ ਸਿਲਕ 'ਚ ਹੈ। ਇਹਦਾ ਪ੍ਰਾਈਸ ਹੈ 995 ਰੁਪਏ। ਹਾਂਜੀ, ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰੋ। ਦੁਪੱਟੇ ਉੱਤੇ ਗੋਲਡਨ ਲੈਸ ਲੱਗੀ ਹੋਈ ਹੈ, ਬੜੀ ਸੋਹਣੀ ਲੈਸ ਲੱਗੀ ਹੋਈ ਹੈ ਤੇ ਦੁਪੱਟੇ ਵਿੱਚ ਵੀ ਦੋ ਲਾਈਨਾਂ ਦੀ ਪੂਰੀ ਇਹ ਵੀ ਐਮਬ੍ਰੋਇਡਰੀ ਹੈ ਗੋਲਡਨ ਦੀ ਤੇ ਅਨੀਅਨ ਕਲਰ 'ਚ। ਹਾਂਜੀ, ਇਹ ਸੀ ਆਪਣਾ ਪਹਿਲਾ ਸੂਟ, ਪ੍ਰਾਈਸ ਸੀਗਾ 995, ਜਿਹੜਾ ਕਿ ਹਰ ਕੋਈ ਅਫੋਰਡ ਕਰ ਸਕਦਾ ਹੈ ਪ੍ਰਾਈਸ। ਹਾਂਜੀ, ਫਸਟ ਕਲਰ ਹੈ, ਸੈਕਿੰਡ ਕਲਰ ਹੈ ਆਪਣਾ। ਇਹ ਥੋੜਾ ਜਿਹਾ ਪਰਪਲ ਕਲਰ ਹੈ, ਪਰਪਲ ਕਲਰ ਦੇ ਵਿੱਚ ਥੋੜਾ ਜਿਹਾ ਡਿਫਰੈਂਟ ਹੈ ਇਹ। ਇਹ ਨੈਕ ਤੇ ਹੈ, ਨੈਕ ਤੇ ਤੇ ਇਹਦੇ ਘੇਰੇ ਤੇ ਡਿਜ਼ਾਈਨਿੰਗ।
ਇਹਦੀ ਸਲੀਵਸ ਤੇ ਸਲੀਵਸ ਇਧਰੋਂ ਬਣਾ ਸਕਦੇ ਹੋ ਤੇ ਸਲਵਾਰ ਦਾ ਕਲਰ ਇਹ ਹੋਵੇਗਾ ਤੇ ਦੁਪੱਟੇ ਤੇ ਲੈਸ ਤੇ ਪਰਪਲ ਕਲਰ ਦੇ ਵਿੱਚ ਹੀ ਉਵੇਂ ਇੱਕ ਗੋਲਡਨ ਤੇ ਇੱਕ ਪਰਪਲ ਕਲਰ 'ਚ ਇਹਦੇ ਵਿੱਚ ਲਾਈਨਿੰਗ ਜੀ ਜਾ ਰਹੀ ਹੈਗੀ ਹੈ ਗੋਲਡਨ ਦੀ। ਹਾਂਜੀ, ਇਹਦੇ ਵਿੱਚ ਇਹਦਾ ਵੀ ਪ੍ਰਾਈਸ ਹੋਵੇਗਾ 995, 995। ਤੇ ਥਰਡ ਇਹਦਾ ਕਲਰ ਹੈਗਾ ਗ੍ਰੀਨ, ਇਸੇ ਡਿਜ਼ਾਈਨਿੰਗ ਦੇ ਵਿੱਚ। ਇਹ ਨੈਕ ਤੇ ਵਰਕ ਹੈ ਤੇ ਘੇਰੇ ਤੇ ਵਰਕ ਹੈ ਤੇ ਸਲੀਵਸ ਤੇ ਤੇ ਸਲਵਾਰ। ਇਹਦੇ ਬੈਕ ਸਾਈਡ ਤੇ ਵੀ ਐਵੇਂ ਹੀ ਸੇਮ ਪ੍ਰਿੰਟ ਹੈ ਤੇ ਸਲਵਾਰ ਦਾ ਕਲਰ ਵੀ ਗ੍ਰੀਨ ਹੈ ਤੇ ਦੁਪੱਟਾ ਵੀ ਸੂਟ ਦੇ ਅਕੋਰਡਿੰਗ ਹੀ ਬੜਾ ਸੋਹਣਾ ਸੂਟ ਦੁਪੱਟਾ ਇਹਦਾ। ਇਹ ਤੀਜਾ ਕਲਰ ਸੀਗਾ ਤੇ ਪ੍ਰਾਈਸ 995, ₹995 ਪ੍ਰਾਈਸ। ਤੇ ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਜਿੰਨਾ ਛੇਤੀ ਹੋ ਸਕਦਾ ਓਨਾ ਸੈਂਡ ਕਰੋ ਤਾਂ ਕਿ ਤੁਹਾਡੇ ਤੋਂ ਇਹ ਸੂਟ ਜੇ ਤੁਹਾਨੂੰ ਪਸੰਦ ਹੈ ਤਾਂ ਮਿਸ ਨਾ ਹੋਵੇ, ਕਿਉਂਕਿ ਪ੍ਰਾਈਸ ਬੜਾ ਰੀਜ਼ਨੇਬਲ ਹੈ। ਹਾਂਜੀ, ਇਸ ਵਿੱਚ ਚੌਥਾ ਕਲਰ ਹੈ ਗੋਲਡਨ ਕਲਰ, ਜਿਹੜਾ ਕਿ ਸਾਰਿਆਂ ਨੂੰ ਬਹੁਤ ਪਸੰਦ ਆਉਂਦਾ ਇਹ। ਮੇਰੇ ਕੋਲ ਗੋਲਡਨ ਕਲਰ ਦਾ ਜੇ ਕੋਈ ਸੂਟ ਆਇਆ ਤਾਂ ਆਫਲਾਈਨ ਮੋਸਟਲੀ ਪਹਿਲਾਂ ਹੀ ਨਿਕਲ ਜਾਂਦਾ, ਵੀਡੀਓ ਪਾਉਣ ਤੋਂ ਪਹਿਲਾਂ ਹੀ ਨਿਕਲ ਜਾਂਦਾ ਹੁੰਦਾ, ਕਦੇ ਵੀ ਸਾਡੇ ਕੋਲ ਬਚਦਾ ਨਹੀਂ ਹੈਗਾ ਗੋਲਡਨ ਕਲਰ। ਹਾਂਜੀ, ਇਹਦੇ ਨੈਕ ਤੇ ਇਹ ਵੀ ਬੜਾ ਸੋਹਣਾ ਲੱਗ ਰਿਹਾ। ਹਾਂਜੀ, ਇਹਦਾ ਦੁਪੱਟਾ ਸੇਮ ਤੇ ਸਲਵਾਰ ਗੋਲਡਨ ਕਲਰ 'ਚ ਤੇ ਇਹਦੇ ਬੈਕ ਸਾਈਡ ਤੇ ਵੀ, ਸ਼ਰਟ ਦੇ ਬੈਕ ਸਾਈਡ ਤੇ ਵੀ ਸੇਮ ਪ੍ਰਿੰਟ ਹੈ। ਹਾਂਜੀ, ਤੇ ਪ੍ਰਾਈਸ ਹੋਵੇਗਾ ਇਹਦਾ 995, 995। ਹਾਂਜੀ, ਇਸ ਵਿੱਚ ਚਾਰ ਸੂਟ ਸੀ ਆਪਣੇ। ਤੇ ਅਗਲਾ ਹੈਗਾ ਆਪਾਂ ਜਿਹੜਾ ਅਗਲਾ ਦਿਖਾ ਰਹੇ ਹਾਂ ਸੂਟ, ਇਹ ਹੋਵੇਗਾ ਆਫ ਵਾਈਟ ਜਾਂ ਸਕਿਨ ਕਲਰ ਕਹਿ ਸਕਦੇ ਹਾਂ। ਇਹ ਜ਼ਿਆਦਾਤਰ ਆਪਣੇ ਫੰਕਸ਼ਨ ਟਾਈਮ ਤੇ ਵੱਧ ਬਹੁਤ ਯੂਜ਼ ਹੁੰਦਾ ਆਪਣਾ। ਤੇ ਇਹਦਾ ਪ੍ਰਾਈਸ ਥੋੜਾ ਚੇਂਜ ਹੈ ਉਹਦੇ ਨਾਲੋਂ। ਉਹਨਾਂ ਦੇ ਪ੍ਰਾਈਸ ਸੀਗੇ ਜਿਹੜੇ ਆਪਣੇ ਚਾਰ ਸੂਟ ਦਿਖਾਏ ਨੇ ਉਹਨਾਂ ਦੇ 995 ਤੇ ਇਹਦਾ ਪ੍ਰਾਈਸ ਹੋਵੇਗਾ 1650, 1650, 1650 ਰੁਪੀਸ। ਇਹਦੇ ਨੈਕ ਤੇ ਵੀ ਹੈਂਡ ਵਰਕ ਹੈ ਤੇ ਇਹਦੇ ਸਾਰੇ ਪੈਨਲ ਤੇ, ਸਲੀਵਸ ਤੇ, ਪੂਰੇ ਪੈਨਲ ਤੇ ਹੈਂਡ ਵਰਕ ਵੀ ਹੋਇਆ ਹੋਇਆ ਤੇ ਇਹਦੇ ਘੇਰੇ ਤੇ ਲੈਸ ਲੱਗੀ ਹੋਈ ਹੈ। ਤੇ ਇਹਦਾ ਜਿਹੜੀ ਸਲਵਾਰ ਹੈ, ਸਲਵਾਰ ਤੇ ਵੀ ਵਰਕ ਹੈ ਤੇ ਦੁਪੱਟਾ ਜਿਹੜਾ ਸਲਵਾਰ ਤੇ ਕਲਰ ਹੈ, ਡਿਜ਼ਾਈਨਿੰਗ ਹੋਈ ਹੋਈ ਤੇ ਗਲੇ ਤੇ ਹੈ, ਤੇ ਉਹੀ ਇਹਦਾ ਦੁਪੱਟਾ ਹੋਵੇਗਾ। ਦੁਪੱਟੇ ਤੇ ਵੀ ਦੁਪੱਟਾ ਬੜਾ ਸੋਹਣਾ ਵੀ ਹੈਗਾ, ਕ੍ਰਸ਼ ਵਿੱਚ ਹੈਗਾ। ਅੱਜ ਕੱਲ੍ਹ ਜਿਹੜੇ ਕਲਰ ਚੱਲ ਰਹੇ ਨੇ ਤੁਹਾਨੂੰ ਪਤਾ ਹੀ ਹੈ। ਹਾਂਜੀ, ਦੋਨੋਂ ਪਾਸੇ ਇਹਦੇ ਐਮਬ੍ਰੋਇਡਰੀ ਹੋਈ ਹੋਈ ਹੈ ਦੁਪੱਟੇ ਤੇ, ਤੇ ਸਾਰੇ ਦੁਪੱਟੇ ਵਿੱਚ ਵੀ ਬੁੱਟੀਆਂ ਨੇ। ਬੜਾ ਖੁੱਲਾ ਡੁੱਲਾ ਦੁਪੱਟਾ ਇਹਦਾ। ਜਦੋਂ ਸੂਟ ਬਣ ਜਾਂਦਾ ਹੈ ਤਾਂ ਉਹਦੀ ਗ੍ਰੇਸ ਇੱਕ ਰਾਹ ਤੋਂ ਜਦੋਂ ਉਹ ਤੋਂ ਥੋੜਾ ਬਿਲਕੁਲ ਚੇਂਜ ਹੋ ਜਾਂਦੀ ਹੁੰਦੀ ਆ। ਹਾਂਜੀ, ਇਸੇ ਵਿੱਚ ਸੈਕਿੰਡ ਕਲਰ ਹੈ ਆਪਣੇ ਕੋਲ ਗੋਲਡਨ ਕਲਰ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ, ਗੋਲਡਨ ਕਲਰ ਬਹੁਤ ਡਿਮਾਂਡ 'ਚ ਵੀ ਹੈਗਾ। ਕਾਪਰ ਤੇ ਗੋਲਡਨ ਕਲਰ ਹਮੇਸ਼ਾ ਹੀ ਇਹ ਡਿਮਾਂਡ 'ਚ ਨੇ, ਪਰ ਇਸ ਸੀਜ਼ਨ ਦੇ ਵਿੱਚ ਗੋਲਡਨ ਤੇ ਕਾਪਰ ਜ਼ਿਆਦਾ ਟ੍ਰੈਂਡ 'ਚ ਨੇ। ਹਾਂਜੀ, ਗਲੇ ਤੇ ਹੈਂਡ ਵਰਕ ਤੇ ਪੂਰੀ ਸ਼ਰਟ ਦੇ ਵਿੱਚ ਡਿਜ਼ਾਈਨ ਹੈ। ਵਿਡਥ ਦਾ ਕੋਈ ਇਸ਼ੂ ਨਹੀਂ ਹੋਣਾ ਇਹਦੇ ਵਿੱਚ, ਕਿਉਂਕਿ ਤੁਸੀਂ ਚਾਹੇ 30 35 ਉਹਨੇ ਘੇਰੇ ਤੱਕ ਸ਼ਰਟ ਰੈਡੀ ਹੋ ਸਕਦੀ ਹੈ। ਇਹਦੀ ਸਲਵਾਰ ਤੇ ਵੀ ਗੋਲਡਨ ਦਾ ਥੋੜੀ ਜਿਹੀ ਐਮਬ੍ਰੋਇਡਰੀ ਹੈ ਤੇ ਬੁੱਟੀਆਂ ਨੇ ਜਿਹੜੀ ਕਿ ਪੌਂਚੇ ਤੇ ਆਣਗੀਆਂ। ਤੇ ਦੁਪੱਟਾ ਵੀ ਗੋਲਡਨ ਕਲਰ 'ਚ ਹੈ, ਮਸਟਰਡ ਗੋਲਡਨ ਹੈ ਇਹ, ਬੜਾ ਖੁੱਲਾ ਡੁੱਲਾ ਹੈ।
ਹਾਂਜੀ, ਇਹ ਸਿੱਧਾ। ਹਾਂਜੀ, ਇਹ ਸਨ ਆਪਣੇ ਅੱਜ ਦੇ ਸੂਟ। ਚਾਰ ਸੂਟ ਆਪਣੇ ਸੀਗੇ 995 ਵਾਲੇ ਤੇ ਦੋ ਸੂਟ ਆਪਣੇ ਸਕਿਨ ਕਲਰ ਦੇ ਵਿੱਚ, ਇੱਕ ਆਪਣਾ ਕੋਪਰ ਕਲਰ ਹੈ ਤੇ ਇੱਕ ਗੋਲਡਨ ਕਲਰ ਦੇ ਵਿੱਚ। ਇਹ 1650 ਦੇ ਹੋਣਗੇ। ਤੁਸੀਂ ਇਹਨਾਂ ਦੇ ਸਕਰੀਨਸ਼ਾਟ ਲੈ ਕੇ ਛੇਤੀ ਤੋਂ ਛੇਤੀ ਆਰਡਰ ਕਰੋ ਤਾਂ ਕਿ ਤੁਹਾਡੇ ਤੋਂ ਇਹ ਜੇ ਤੁਹਾਨੂੰ ਪਸੰਦ ਨੇ ਤਾਂ ਇਹ ਤੁਹਾਡੇ ਮਿਸ ਨਾ ਹੋਣ। ਤੇ ਆਪਣਾ ਨੰਬਰ ਹੈਗਾ 84274 88105। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਤੇ ਦੂਜਾ ਨੰਬਰ ਹੈਗਾ 98155 05216, 9815505216। ਜੇ ਉਹ ਬਿਜ਼ੀ ਚੱਲ ਰਿਹਾ ਤਾਂ ਦੂਜੇ ਨੰਬਰ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਸੀਂ ਕਾਲ ਅਟੈਂਡ ਜ਼ਰੂਰ ਕਰਾਂਗੇ ਤੁਹਾਡੀ। ਓਕੇ ਜੀ, thank you, ਧੰਨਵਾਦ ਜੀ ਤੁਹਾਡਾ।